ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਕੋਟਕਪੂਰਾ ਸੰਯੁਕਤ ਕਿਸਾਨ ਮੋਰਚਾ ਵੱਲੋਂ ਬੰਦ ਦੇ ਸੱਦੇ ਤੇ ਸ਼ਹਿਰ ਪੂਰੀ ਤਰ੍ਹਾਂ ਬੰਦ ਰਿਹਾ। ਸਾਰੇ ਦੁਕਾਨਦਾਰਾਂ ਨੇ ਆਪਣੀ ਦੁਕਾਨਾਂ ਬੰਦ ਕਰਕੇ ਸੰਯੁਕਤ ਮੋਰਚੇ ਦਾ ਸਾਥ ਦਿੱਤਾ। ਹਜ਼ਾਰਾਂ ਦੀ ਗਿਣਤੀ ਵਿੱਚ ਬੀਬੀਆਂ, ਬੱਚੇ ਤੇ ਕਿਸਾਨਾਂ ਨੇ ਕੋਟਕਪੂਰਾ ਦੇ ਪੱਤੀਆਂ ਵਾਲੇ ਚੌਂਕ ਵਿੱਚ ਧਰਨਾ ਦਿੱਤਾ। ਪੰਜਾਬ ਪ੍ਰਧਾਨ ਬਿੰਦਰ ਸਿੰਘ ਨੇ ਗੱਲਬਾਤ ਦੌਰਾਨ ਦੱਸਿਆ ਕਿ ਕੇਂਦਰ ਦੀ ਸਰਕਾਰ ਨੇ ਦੋ ਹਜ਼ਾਰ ਵੀਹ ਵਿੱਚ ਜੋ ਕਿਸਾਨਾਂ ਨੇ ਧਰਨਾ ਦਿੱਤਾ ਸੀ, ਉਸ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰਨ ਦਾ ਵਾਅਦਾ ਕੀਤਾ ਸੀ, ਪਰ ਉਹ ਹਜੇ ਤੱਕ ਮੰਗਾਂ ਪੂਰੀਆਂ ਨਹੀਂ ਕੀਤੀਆਂ ਗਈਆਂ। ਕਿਸਾਨਾਂ ਦਾ ਮਰਜ਼ਾ ਕਰਜ਼ਾ ਮੁਆਫੀ, ਐਮਐਸਪੀ ਦੀ ਗਰੰਟੀ, ਲਖੀਮਪੁਰ ਵਿੱਚ ਮਿਸ਼ਰਾ ਦੀ ਗ੍ਰਿਫਤਾਰੀ ਤੇ ਛੋਟੀ ਛੋਟੀ ਮੰਗਾਂ ਸਨ, ਉਹ ਪੂਰੀਆਂ ਕੀਤੀਆਂ ਜਾਣ। ਉਹਨਾਂ ਨੇ ਕਿਹਾ ਕਿ ਜੇ ਕੇਂਦਰ ਦੀ ਸਰਕਾਰ ਅਠਾਰਾਂ ਫਰਵਰੀ ਤੱਕ ਮੰਗਾਂ ਨਾ ਮੰਨੀਆਂ ਤਾਂ ਸੰਯੁਕਤ ਕਿਸਾਨ ਮੋਰਚਾ ਸੰਘਰਸ਼ ਦੀ ਨਵੀਂ ਰਣਨੀਤੀ ਤਿਆਰ ਕਰੇਗਾ ਤੇ ਜਿਸ ਦੀ ਜ਼ਿੰਮੇਵਾਰ ਕੇਂਦਰ ਸਰਕਾਰ ਹੋਵੇਗੀ। ਉਹਨਾਂ ਖੱਟਰ ਸਰਕਾਰ ਦੇ ਵਿਰੋਧ ਦੇ ਬੋਲਦੇ ਕਿਹਾ ਕਿ ਖੱਟਰ ਸਰਕਾਰ ਸਾਡੇ ਹੱਕ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਸਾਨੂੰ ਦਿੱਲੀ ਜਾਣ ਤੋਂ ਰੋਕ ਸਾਬਤ ਕਰ ਰਹੀ ਹੈ। ਪੰਜਾਬ ਸੂਬਾ ਹਿੰਦੁਸਤਾਨ ਨਾਲ ਅਲੱਗ ਹੈ, ਦਿੱਲੀ ਸਾਡੀ ਰਾਜਧਾਨੀ ਹੈ, ਸਾਡੇ ਜਮਹੂਰੀ ਹੱਕ ਤੋਂ ਰੋਕਿਆ ਜਾ ਰਿਹਾ ਹੈ। ਉਕਤ ਤੋਂ ਇਲਾਵਾ ਰਾਣਾ ਸਿੰਘ ਬਰਾੜ, ਬੀ ਕੇ ਕਾਦੀਆਂ, ਕੁਲਵਿੰਦਰ ਸਿੰਘ ਬੋਹੜ ਸਿੰਘ ਖਾਰਾ ਸਿੰਘ ਖਾਰਾ, ਬਲਜਿੰਦਰ ਸਿੰਘ ਕੋਠੇ ਵੜਿੰਗ, ਸੁਖਮਿੰਦਰ ਸਿੰਘ ਢਲਵਾਂ, ਇੰਦਰਜੀਤ ਪੁਰੀ, ਸਿਕੰਦਰ ਸਿੰਘ ਔਲਖ, ਸੰਮੀ ਸਿੰਘ ਵਾਂਦਰ ਮੌਕੇ ਤੇ ਮੌਜੂਦ ਸਨ। ਕੋਟਕਪੂਰਾ ਰਮੇਸ਼ ਗਾਬਾ, ਆਈਟੀਐਨ ਦੀ ਰਿਪੋਰਟ।
ਕਿ ਸਾਡੇ ਕਿਸਾਨਾਂ ਦੇ ਅੰਦਰ, ਨੌਜਵਾਨਾਂ ਦੇ ਅੰਦਰ ਇੱਕ ਬਹੁਤ ਦਰਦ ਹੈ, ਉਹ ਛੇਤੀ ਤੋਂ ਛੇਤੀ ਜਿਹੜੀਆਂ ਆਪਣੀਆਂ ਮੰਗਾਂ ਮਨਾਉਣਗੇ
ਤੇ ਅੱਜ ਜਿਹੜਾ ਕਿਸਾਨ ਯੂਨੀਅਨ ਨੇ ਮੋਰਚਾ ਲਾਇਆ ਹੈ, ਇਹ ਕਿਸ ਸੰਬੰਧ ਦੇ ਵਿੱਚ ਲਾਇਆ?
ਦੇਖੋ ਜੀ, ਸਾਡਾ ਜੋ ਸੰਘਰਸ਼ ਹੈ ਸੋਲਾਂ ਤਰੀਕ ਦਾ ਭਾਰਤ ਬੰਦ ਦਾ ਸੱਦਾ ਲੰਮੇ ਸਮੇਂ ਤੋਂ ਦਿੱਤਾ ਹੋਇਆ ਸੀਗਾ।
ਤੇ ਸੰਘਰਸ਼ ਨੂੰ ਕਾਮਯਾਬ ਕਰਨਗੇ। ਹੁਣ ਮੈਂ ਇਸ ਤੋਂ ਅੱਗੇ ਜਗਤਾਰ ਸਿੰਘ ਭੱਟੀ, ਸ਼ਹੀਦ ਭਗਤ ਸਿੰਘ ਵਿਚਾਰ ਮੰਚ ਫਰੀਦਕੋਟ, ਉਹ ਆਪਣੇ ਵਿਚਾਰ ਆ ਜਿਹੜੇ ਉਹ ਇੱਥੇ ਆ ਕੇ ਰੱਖਣ।
ਸਾਡੀਆਂ ਜੋ ਪੁਰਾਣੀਆਂ ਮੰਗਾਂ ਰਹਿੰਦੀਆਂ ਨੇ ਸੰਯੁਕਤ ਮੋਰਚੇ ਦੀਆਂ, ਉਹਨੂੰ ਪੂਰੀਆਂ ਕਰਨ ਵਾਸਤੇ ਜੋ ਲਿਖਤੀ ਰੂਪ ਵਿੱਚ ਸਾਡੇ ਨਾਲ ਵਾਅਦੇ ਕੀਤੇ ਸਨ ਤਾਂ ਸੰਯੁਕਤ ਮੋਰਚੇ ਨਾਲ ਉਹ ਮੰਗਾਂ, ਉਹਦੇ ਨਾਲ ਨਾਲ ਟ੍ਰੇਡ ਯੂਨੀਅਨ ਜਾਂ ਸਾਡੇ ਕੋਈ ਡਰਾਈਵਰ ਭਰਾ ਨੇ ਹਿੱਟ ਐਂਡ ਰਨ ਦਾ ਉਹਨਾਂ ਦਾ ਪ੍ਰੋਗਰਾਮ ਬਣਾਇਆ ਸੀ ਉਹਦੇ ਬਾਰੇ ਦੇ ਵਿੱਚ, ਜਾਂ ਸਾਡੀਆਂ ਜੋ ਮੁਲਾਜ਼ਮ ਵੀਰ ਹਨ, ਵਿਦਿਆਰਥੀ ਵੀਰ ਹਨ, ਮਾਰਕੀਟ ਵਾਲੇ ਵੀਰ ਹਨ, ਛੋਟੇ ਕਿਸਾਨ ਹਨ, ਸਾਰਿਆਂ ਦੇ ਵਾਸਤੇ ਜੋ ਜਿਹੜਾ ਪ੍ਰੋਗਰਾਮ ਹੈ ਸਾਂਝੇ ਤੌਰ ਤੇ ਬੜਾ ਵੱਡੇ ਤਰੀਕੇ ਨਾਲ ਰੱਖਿਆ ਗਿਆ ਸੀ।
ਮਾੜਾ ਜਿਹਾ ਮਾਹੌਲ ਨੂੰ ਗਰਮ ਕਰ ਦਿਓ। ਕਿਸਾਨ ਮੋਰਚਾ ਜਿੰਦਾਬਾਦ, ਸਾਡਾ ਜਿੰਦਾਬਾਦ। ਆਓ ਜਗਤਾਰ ਸਿੰਘ ਭੱਟੀ, ਆਓ ਜੀ। ਉਸ ਤੋਂ ਬਾਅਦ ਆ ਜੋਗਿੰਦਰ ਸਿੰਘ ਪ੍ਰਧਾਨ ਬਿਜਲੀ ਬੋਰਡ, ਉਹ ਤਿਆਰ ਰਹਿਣ ਤੇ ਬੁਲਾਰੇ ਆਪਦਾ ਜਿਹੜਾ ਟਾਈਮ ਦਾ ਧਿਆਨ ਹੈ ਉਹ ਰੱਖਣਾ।
ਔਰ ਦੇਖ ਰਹੇ ਹਾਂ ਕਿ ਲੋਕਾਂ ਵਿੱਚ ਬੜਾ ਉਤਸ਼ਾਹ ਹੈ, ਲੋਕਾਂ 'ਚ ਬੜਾ ਗੁੱਸਾ ਹੈ ਭਾਰਤੀ ਜਨਤਾ ਪਾਰਟੀ ਦੇ ਖਿਲਾਫ, ਸੋ ਬਹੁਤ ਵੱਡੀ ਗਿਣਤੀ ਵਿੱਚ ਆ ਰਹੇ ਹਨ।
ਹਰੇਕ ਬੁਲਾਰੇ ਦਾ ਜਿਹੜਾ ਟਾਈਮ ਹੈ ਉਹ ਪੰਜ ਮਿੰਟ ਹੈ। ਜਿਵੇਂ ਕਿ ਆਪਣੇ ਪ੍ਰਧਾਨ ਜੀ ਬਿੰਦਰ ਬੋਲੇ ਵਾਲਾ ਬੋਲ ਕੇ ਗਏ ਆ, ਸੂਬੇ ਦੇ ਪ੍ਰਧਾਨ ਸੀ ਉਹ ਵੀ ਆ ਕੇ ਵੀਹ ਕੁ ਮਿੰਟ ਬੋਲ ਕੇ ਗਏ ਆ।
ਇਸ ਤੋਂ ਇਲਾਵਾ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜੋ ਹਫੜਾ ਦਫੜੀ ਹਰਿਆਣੇ ਦੇ ਬਾਰਡਰ ਤੇ ਸਰਕਾਰ ਨੇ ਪਾਈ ਹੋਈ ਹੈ, ਸਾਡੇ ਜੋ ਕਿਸਾਨ ਭਰਾ ਆਪਣੀਆਂ ਮੰਗਾਂ ਵਾਸਤੇ ਜਾ ਰਹੇ ਸਨ ਉਹਨਾਂ ਤੇ ਹਮਲੇ ਕੀਤੇ ਹੈ, ਉਹਦੇ ਬਾਰੇ ਵੀ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ।
ਮੈਂ ਸਾਰੇ ਬੁਲਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਉਹ ਆਪਦੇ ਆਪਦੇ ਟਾਈਮ ਦੇ ਵਿੱਚ ਸੀਮਿਤ ਰਹਿਣ। ਆਓ ਜੀ
ਔਰ ਸੰਯੁਕਤ ਮੋਰਚੇ ਨੇ ਕੱਲ ਵੀ ਤਿੰਨ ਘੰਟੇ ਦਾ ਬੰਦ ਕਰਕੇ ਜੋ ਹੈ ਫਰੀ ਕਰਕੇ ਟੋਲ ਤਿੰਨ ਘੰਟੇ ਦਾ ਪ੍ਰੋਗਰਾਮ ਦਿੱਤਾ ਸੀ ਸਰਕਾਰ ਨੂੰ ਦੱਸਣ ਵਾਸਤੇ ਕਿ ਉਹਨਾਂ ਸਾਡੇ ਭਰਾਵਾਂ ਨਾਲ ਕੋਈ ਫੈਸਲਾ ਕਰ ਲਵੇ, ਸਾਡੀਆਂ ਮੰਗਾਂ ਮੰਨ ਲਵੇ, ਨਹੀਂ ਤਾਂ ਫਿਰ ਅਠਾਰਾਂ ਤਰੀਕ ਨੂੰ ਅਸੀਂ ਮੀਟਿੰਗ ਕਰਨੀ ਹੈ ਸੰਯੁਕਤ ਮੋਰਚੇ ਦੀ ਲੁਧਿਆਣੇ ਵਿੱਚ, ਔਰ ਮੀਟਿੰਗ ਕਰਕੇ ਇੱਕ ਬਹੁਤ ਵੱਡਾ ਪ੍ਰੋਗਰਾਮ ਉਲੀਕਾਂਗੇ ਜੋ ਵਿਪਤਾ ਵਿੱਚ ਪਾ ਦਿਆਂਗੇ ਸਰਕਾਰ ਨੂੰ।
ਸਾਥੀਓ, ਆਪਣਾ ਜੋ ਸੰਘਰਸ਼ ਹੈ, ਲੋਕ ਸੰਘਰਸ਼ ਹੈ, ਇਹ ਲਗਾਤਾਰ ਵੱਧ ਰਿਹਾ। ਜਿਹੜੇ ਸਾਡੇ ਆਗੂ ਸਾਥੀ ਆਪਣੇ ਸਾਥੀ ਸਾਥੀ ਸ਼ਾਮਲ ਹੋਏ, ਮੈਂ ਉਹਨਾਂ ਦੇ ਨਾਮ ਅਨਾਉਂਸ ਕਰਨ ਜਾ ਰਿਹਾ। ਅਸੀਂ ਜਸਵਿੰਦਰ ਸਿੰਘ ਸੰਧੂ, ਡਿਪਟੀ ਕਿਸਾਨ ਯੂਨੀਅਨ, ਆਪਣੇ ਜੱਥਾ ਦੇ ਅੱਗੇ ਹਾਜ਼ਰ ਹੋਏ ਆ। ਹਰਪ੍ਰੀਤ ਸਿੰਘ ਸੋਢੀ ਯੂਨੀਅਨ, ਉਹ ਵੀ ਜੱਥਾ ਲੱਗੇ ਹਾਜ਼ਰ ਵੀ ਹੋਏ ਆ ਔਰ ਨਾਲ ਆਪ ਸਾਰੀ ਜੋ ਸੰਗਤ ਹੈ ਉਹਦੇ ਵਾਸਤੇ ਉਹਨਾਂ ਨੇ ਸੋਢੀ ਯੂਨੀਅਨ ਦੇ ਕੋਲੋਂ ਇੱਕ ਕੁਆਂਟਲ ਜਿਹੜਾ ਗੁੜ ਦਾ ਉਹ ਆਪਾਂ ਨੂੰ ਫ੍ਰੀ ਤੌਰ ਤੇ ਦਿੱਤਾ।
ਜਿਸ ਤਰ੍ਹਾਂ ਪਹਿਲਾਂ ਇਹਨੂੰ ਮਜਬੂਰੀ ਵਿੱਚ ਫਿਰ ਸਾਡਾ ਸੰਘਰਸ਼ ਜੋ ਵੱਡਾ ਸੰਘਰਸ਼ ਸੀ ਉਦੋਂ ਐਲਾਨ ਕਰਨਾ ਪਿਆ ਸੀ, ਤਾਂ ਅਜਿਹੀ ਸਥਿਤੀ ਅਸੀਂ ਸਰਕਾਰ ਨੂੰ ਬਣਾ ਦੇਵਾਂਗੇ। ਸੋ ਬਹੁਤ ਤਕੜੇ ਰੂਪ ਦੇ ਵਿੱਚ ਜਿਹੜਾ ਸੰਯੁਕਤ ਮੋਰਚਾ ਔਰ ਭਰਾਤਰੀ ਜਥੇਬੰਦੀਆਂ ਅੱਜ ਦਾ ਪ੍ਰੋਗਰਾਮ ਕਰ ਰਹੀਆਂ।
ਧੰਨਵਾਦ ਸਾਥੀ ਦਾ।
ਜੋ ਦੋ ਹਜ਼ਾਰ ਵੀਹ ਦੇ ਵਿੱਚ ਕੇਂਦਰ ਦੀ ਸਰਕਾਰ ਨੇ ਮੰਗਾਂ ਵਾਸਤੇ ਕਿਹਾ ਸੀ ਵੀ ਅਸੀਂ ਤੁਹਾਡੀਆਂ ਮੰਗਾਂ ਪੂਰੀਆਂ ਕਰ ਦਾਂਗੇ, ਉਹ ਹੋਈਆਂ ਨਹੀਂ?
ਜਸਪ੍ਰੀਤ ਸਿੰਘ ਜੱਸਾ, ਬੀਕੇਯੂ ਡਕੌਂਦਾ ਬਲਾਕ ਪ੍ਰਧਾਨ, ਇਹ ਵੀ ਜਥਾ ਲੈ ਕੇ ਹਾਜ਼ਰ ਹੋਏ ਆ।
ਉਹੀ ਮੈਂ ਬੇਨਤੀ ਕਰ ਰਿਹਾ, ਮੰਗਾਂ ਸਾਡੀਆਂ ਕੋਈ ਨਵੀਆਂ ਨਹੀਂ ਹੈ।
ਸਾਡੀ ਭੈਣ ਅਮਰਜੀਤ ਕੌਰ, ਸੂਬਾ ਪ੍ਰਧਾਨ ਆਸ਼ਾ ਵਰਕਰ।
ਜੋ ਭਲਾ ਸਾਡੀਆਂ ਮੰਗਾਂ ਲੈ ਕੇ ਗਏ ਨੇ ਸੰਯੁਕਤ ਮੋਰਚੇ ਦੀਆਂ, ਉਹ ਸਾਂਝੀਆਂ ਹੀ ਮੰਗਾਂ ਸਾਡੀਆਂ ਹੈਗੀਆਂ, ਕਿਉਂਕਿ ਲਖੀਮਪੁਰ ਖੀਰੀ ਦਾ ਮਸਲਾ ਹੋਵੇ, ਬਿਜਲੀ ਸੋਧ ਵਿੱਚ ਦੋ ਹਜ਼ਾਰ ਵੀਹ ਦਾ ਮਸਲਾ ਹੋਵੇ, ਸਾਡੇ ਕਿਸਾਨਾਂ ਤੇ ਪਰਚੇ ਦਰਜ ਕਰਨ ਦਾ ਮਸਲਾ ਹੋਵੇ, ਇਹ ਸਾਰੇ ਮਸਲੇ, ਕਰਜ਼ਾ ਮਾਫੀ ਦਾ ਮਸਲਾ ਹੋਵੇ, ਸਾਰੇ ਮਸਲੇ ਲਿਖਤੀ ਰੂਪ ਵਿੱਚ ਸਰਕਾਰ ਨੇ ਸਾਡੇ ਨਾਲ ਮੰਨੇ ਸੀ।
ਆਪਾਂ ਪੂਰੇ ਪੰਜਾਬ ਦੇ ਵਿੱਚ ਇਹਨਾਂ ਨੂੰ ਅਖਬਾਰਾਂ ਦੇ ਵਿੱਚ, ਮੀਡੀਆ ਦੇ ਵਿੱਚ ਆਮ ਹੀ ਦੇਖਦੇ ਕਿ ਇਹ ਆਪਣੇ ਆਸ਼ਾ ਵਰਕਰ, ਆਂਗਣਵਾੜੀ ਵਰਕਰ, ਮੈਡੀਕਲ ਨੂੰ ਪੱਕਾ ਕਰਾਉਣ ਵਾਸਤੇ ਜੋ ਬਹੁਤ ਲੰਬਾ ਸੰਘਰਸ਼ ਬੜੀ ਹਿੰਮਤ ਦੇ ਨਾਲ ਕਰ ਰਹੇ ਆ।
ਸੋ ਪੂਰੇ ਕਰਾਉਣ ਵਾਸਤੇ ਅੱਜ ਦੇ ਜੋ ਸੰਘਰਸ਼ ਹੈ ਉਹ ਚੱਲ ਰਹੇ ਨੇ।
ਉਹ ਵੀ ਆਪਣੇ ਜੱਥੇ ਲੈ ਕੇ ਵੱਡੀ ਗਿਣਤੀ ਵਿੱਚ ਫਰੀਦਕੋਟ ਵੀ ਸ਼ਾਮਲ ਹੋਇਆ, ਕੋਟਕਪੂਰੇ ਵੀ ਸ਼ਾਮਲ ਹੋਏ ਆ,
ਪਹਿਲਾਂ ਜਿਹੜੀਆਂ ਉਹਨਾਂ ਨੇ ਮੰਗਾਂ ਮੰਨੀਆਂ ਸੀ, ਪੂਰੀਆਂ ਨਹੀਂ ਹੋਈਆਂ?
ਹਾਂਜੀ,
ਜਿਹੜੀਆਂ ਮੰਗਾਂ ਉਹਨਾਂ ਨੇ ਪਹਿਲਾਂ ਮੰਨੀਆਂ ਸੀ, ਉਹ ਪੂਰੀਆਂ ਨਹੀਂ ਹੋਈਆਂ?
ਜੈਤੋ ਵੀ ਸ਼ਾਮਲ ਹੋਇਆ ਤੇ ਪੂਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਭਰਵੀਂ ਸ਼ਮੂਲੀਅਤ ਇਹਨਾਂ ਨੇ ਕੀਤੀ ਹੈ।
ਦੇਖੋ, ਮੰਗਾਂ ਜੇ ਇਹਨੇ ਕਾਲੇ ਕਾਨੂੰਨ ਰੱਦ ਜੋ ਕੀਤੇ ਸਨ, ਉਹਦੇ ਪਿੱਛੇ ਵੀ ਲੱਗੇ ਹੋਏ ਹਨ, ਕਿਉਂਕਿ ਕਾਰਪੋਰੇਟਾਂ ਨੂੰ ਦੇਣਾ ਚਾਹੁੰਦੀ ਹੈ ਸਰਕਾਰ ਸਭ ਕੁਝ।
ਧੰਨਵਾਦ ਭੈਣ ਜੀ ਦਾ। ਨਰਮਲ ਸਿੰਘ ਜਿਉਣ ਵਾਲਾ, ਬੀਕੇਯੂ ਉਗਰਾਹਾਂ ਜ਼ਿਲ੍ਹਾ ਆਗੂ ਹੈ, ਇਹ ਵੀ ਜਥੇ ਲੈ ਕੇ ਸ਼ਾਮਲ ਹੋਏ ਆ।
ਆ ਵੱਡੇ ਮਾਲ ਬਣ ਜਾਣੇ ਤਾਂ ਜਾਂ ਸਾਡੇ ਇੱਥੇ ਵੱਡੇ ਜੋ ਸੰਭਾਲ ਜੋ ਅਨਾਜ ਸੰਭਾਲ ਕੇਂਦਰ ਬਣ ਜਾਣੇ, ਵੱਡੇ ਸਾਡੇ ਹਾਈਵੇ ਕੱਢ ਦੇਣੇ, ਇਹ ਸਾਰਾ ਉਹਦਾ ਰੂਪ ਆ।
ਸੁਖਵਿੰਦਰ ਸਿੰਘ ਵੜੈਚਾ, ਗੁਰਮੇਲ ਸਿੰਘ ਵੜੈਚਾ, ਬਲਾਕ ਪ੍ਰਧਾਨ ਕਿਸਾਨ ਯੂਨੀਅਨ ਕੋਟੇ ਵੜੈਚ, ਇਹ ਵੀ ਆਪਣੇ ਸਾਥੀ ਲੈ ਕੇ ਹਾਜ਼ਰ ਹੋਏ ਆ।
ਹਲੇ ਸਰਕਾਰ ਉਸੇ ਕੰਮ ਤੇ ਲੱਗੀ ਹੋਈ ਹੈ, ਪਰ ਅਸੀਂ ਕਦੇ ਵੀ ਖੇਤੀ ਸੈਕਟਰ ਨੂੰ ਵਪਾਰੀਆਂ ਨੂੰ, ਕਾਰਪੋਰੇਟਾਂ ਨੂੰ ਨਹੀਂ ਦੇਵਾਂਗੇ।
ਧੰਨਵਾਦ।
ਔਰ ਛੋਟੇ ਦੁਕਾਨਦਾਰਾਂ ਨੂੰ ਜੋ ਖਤਮ ਕਰਨ ਦਾ ਵੱਡੇ ਮਾਲ ਬਣਾ ਕੇ ਇਹਨਾਂ ਨੇ ਕੰਮ ਚਲਾਇਆ ਹੋਇਆ, ਉਹਨਾਂ ਦੁਕਾਨਦਾਰਾਂ ਦੇ ਨਾਲ ਲੱਗ ਕੇ ਵੀ ਅਸੀਂ ਸਾਂਝੇ ਤੌਰ ਤੇ ਇਹਦਾ ਵਿਰੋਧ ਕਰਦੇ ਰਹਾਂਗੇ।
ਇਸ ਤੋਂ ਪਹਿਲਾਂ ਕਿ ਮੈਂ ਆਪਣੀ ਗੱਲ ਸ਼ੁਰੂ ਕਰਾਂ,
ਅੱਜ ਜੋ ਬੰਦ ਦਾ ਸੱਦਾ ਦਿੱਤਾ ਗਿਆ, ਦੁਕਾਨਦਾਰਾਂ ਨੇ ਤੁਹਾਡਾ ਸੰਪੂਰਨ ਸਹਿਯੋਗ ਦਿੱਤਾ, ਉਹਦੇ ਬਾਰੇ ਕੀ ਕਹਿਣਾ?
ਉਹਦਾ ਮਤਲਬ ਇੱਕ ਹੀ ਹੈ ਕਿ ਸਾਰਾ ਵਰਗ ਇਸ ਤੋਂ ਦੁਖੀ ਹੈ, ਇਸ ਤੋਂ ਦੁਖੀ ਹੋਇਆ ਸਾਰਾ ਵਰਗ, ਚਾਹੇ ਕੋਈ ਨੌਕਰੀਆਂ ਵਾਲੇ ਵੀਰ ਹੈ, ਕਿਉਂਕਿ ਪ੍ਰਾਈਵੇਟ ਕੀਤਾ ਜਾ ਰਿਹਾ ਸਭ ਕੁਝ ਇਹਨੂੰ, ਇਹ ਛੋਟੇ ਦੁਕਾਨਦਾਰ ਖਤਮ ਕੀਤੇ ਜਾ ਰਹੇ ਹੈ।
ਮੈਂ ਤੁਹਾਡੇ ਪੈਰਾਂ 'ਚ ਪੱਗ ਰੱਖ ਕੇ ਇੱਕ ਬੇਨਤੀ ਕਰਨੀ ਹੈ, ਰਿਕੁਐਸਟ ਕਰਨੀ ਹੈ। ਗੱਲ ਮੇਰੀ ਇਹ ਹੈ ਕਿ ਤੁਸੀਂ ਆਏ ਹੋ ਇੱਥੇ, ਸਾਰੇ ਬੰਦੇ ਆਏ ਹੈ, ਆਪਾਂ ਸਾਂਝੇ ਕੰਮ ਲਈ ਆਉਂਦੇ ਆ।
ਆਹ ਡਰਾਈਵਰੀ ਦਾ ਜੋ ਸਿਸਟਮ ਬਣ ਰਿਹਾ, ਹਿੱਟ ਐਂਡ ਰਨ the programme ਬਣ ਰਿਹਾ, ਇਹ ਸਾਰੇ ਸਰਕਾਰ ਦੀਆਂ ਮਾੜੀਆਂ ਨੀਤੀਆਂ ਔਰ ਧਰਮ ਦਾ ਸਿੱਟਾ ਖੇਡਦੇ ਨੇ।
ਜਦੋਂ ਕੋਈ ਬੁਲਾਰਾ ਇੱਥੋਂ ਬੋਲਦਾ ਹੈ,
ਸਾਡਾ ਹਿੰਦੂ ਸਿੱਖ ਦਾ ਪਹਿਲਾਂ ਹੀ ਪਿਆਰ ਹੈ, ਇਹ ਧਰਮ ਦੇ ਤੌਰ ਤੇ ਵੀ ਸਾਡਾ ਫਰਕ ਪਾਉਣਾ ਚਾਹੁੰਦੇ ਆ।
ਉਹ ਜਿਹੜੀਆਂ ਗੱਲਾਂ ਕਰਦਾ ਹੈ, ਉਹ ਗੱਲਾਂ ਉਹਨੂੰ ਸੁਪਨਾ ਨਹੀਂ ਆਉਂਦੀਆਂ।
ਸੋ ਸਰਕਾਰਾਂ ਜਾਂ ਲੰਮਾ ਸਮਾਂ ਬਣ ਜਾਂਦੀਆਂ ਨਾ, ਪੰਜ ਸਾਲ ਤੋਂ ਵੱਧ ਬਣਦੀਆਂ, ਤਾਂ ਫਿਰ ਖੇਡਾਂ ਹੋਰ ਖਰਾਬ ਹੋ ਜਾਂਦਾ, ਤਜਰਬਾ ਬਣ ਜਾਂਦਾ ਖਰਾਬ ਕਿਸ ਤਰ੍ਹਾਂ ਕਰਨਾ ਹੈਗਾ।
ਉਹ ਗੱਲਾਂ ਕੋਈ ਅੱਜ ਨਹੀਂ ਸਿੱਖ ਕੇ ਆਇਆ, ਪਤਾ ਨਹੀਂ ਉਹ ਬੁਲਾਰਾ ਕਿੱਥੋਂ ਕਿੱਥੋਂ ਉਹ ਗੱਲਾਂ ਕਲੈਕਟ ਕਰਦਾ, ਉਹਨੇ ਕਿਤਾਬਾਂ ਪੜ੍ਹੀਆਂ ਹੋਣੀਆਂ, ਕਿਸੇ ਤੋਂ ਸੁਣਿਆ ਹੋਊਗਾ।
ਸੋ ਆਉਣ ਵਾਲਾ ਸਮਾਂ ਜੋ ਚੌਵੀ ਇਲੈਕਸ਼ਨ ਹੋਣਾ, ਮੈਂ ਬੇਨਤੀ ਕਰੂੰਗਾ ਤੁਹਾਡੇ ਜਰੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨੂੰ ਪਛਾੜ ਦਈਏ। ਜੇਕਰ ਮੋਦੀ ਦੁਬਾਰਾ ਆ ਜਾਂਦਾ ਤਾਂ ਦੇਸ਼ ਨੂੰ ਆਪਣੇ ਨੂੰ ਖਤਮ ਕਰ ਦੇਵੇਗਾ। ਸੋ ਤਗੜੇ ਹੋ ਕੇ ਇਹਨੂੰ ਅਸੀਂ ਪਿੱਛੇ ਕਰਨ ਦੀ ਕੋਸ਼ਿਸ਼ ਕਰੀਏ ਜੀ।
ਔਰ ਇਸ ਕਰਕੇ ਮੈਂ ਕਹਿ ਰਿਹਾ ਕਿ ਇੱਥੇ ਗੱਲ ਕਰਨੀ ਆ ਕੇ ਸੌਖੀ ਨਹੀਂ ਹੁੰਦੀ, ਉਹਦਾ ਬਹੁਤ।
ਪ੍ਰਧਾਨ।